ਗੋਂਡ ਮਹੱਲਾ ਪੰਜਵਾ। ਜਾ ਕਉ ਰਾਖੈ ਰਾਖਣ ਹਾਰ,
ਹੇ ਗੁਰਸਿੱਖੋ, ਜਿਨ੍ਹਾਂ ਨੂੰ ਰੱਖਿਆ ਕਰਨ ਵਾਲਾ ਪਰਮੇਸ਼ਰ ਆਪ ਰੱਖਿਆ ਕਰਦਾ ਹੈ,
ਤਿਸ ਕਾ ਅੰਗ ਕਰੇ ਨਿਰੰਕਾਰ।
ਉਹਨਾਂ ਦਾ ਪੱਖ ਆਪ ਨਿਰੰਕਾਰ ਵਾਹਿਗੁਰੂ ਕਰਦਾ ਹੈ।
ਰਹਾਉ। ਮਾਤ ਗਰਭ ਮਹਿ ਅਗਨ ਨਾ ਜੋਹੈ,
ਦੇਖੋ, ਮਾਤਾ ਦੇ ਗਰਭ ਚ ਅੱਗ ਨਹੀਂ ਸਾੜ ਸਕਦੀ, ਇਉਂ ਪੱਖ ਕਰਦਾ ਮਹਾਰਾਜ ਸਾਹਿਬ ਰੱਖਿਆ ਕਰਦਾ ਹੈ।
ਕਾਮ ਕ੍ਰੋਧ ਲੋਭ ਮੋਹ ਨਾ ਪੋਹੈ।
ਇਸ ਦੁਨੀਆ 'ਚ ਜਿਹੜੇ ਭਜਨ ਕਰਨਗੇ, ਜਿਵੇਂ ਗਰਭ ਦੀ ਅੱਗ ਨਹੀਂ ਸਾੜ ਸਕੀ ਭਜਨ ਕਰਦੇ ਬੱਚੇ ਨੂੰ, ਇਵੇਂ ਕਾਮ ਕ੍ਰੋਧ ਆਦਿ, ਕਾਮ ਕ੍ਰੋਧ
ਕਾਮ ਕ੍ਰੋਧ ਲੋਭ ਮੋਹ ਨਾ ਪੋਹੈ।
ਕਾਮ ਕ੍ਰੋਧ ਲੋਭ ਮੋਹ ਆਦਿਕ। ਮੋਹ ਜੋ ਵਿਵੇਕ ਦਾ ਭਾਵ ਹੈ, ਲੋਭ ਜੋ ਸੰਤੋਖ ਦਾ ਭਾਵ ਹੈ, ਕ੍ਰੋਧ ਜੋ ਸ਼ਾਂਤੀ ਦਾ ਭਾਵ ਹੈ, ਕਾਮ ਜੋ ਵਸਤੂ ਵਿਚਾਰ ਦਾ ਭਾਵ ਹੈ, ਇਹ ਪੋਹ ਨਹੀਂ ਸਕਣਗੇ, ਲੱਗ ਨਹੀਂ ਸਕਣਗੇ।
ਸਾਧ ਸੰਗ ਜਪੈ ਨਿਰੰਕਾਰ,
ਜੋ ਸਾਧ ਸੰਗਤ ਚ ਮਿਲ ਕੇ ਨਿਰੰਕਾਰ ਦਾ ਜਾਪ ਕਰਦੇ ਹਨ ਪਰਮੇਸ਼ਰ ਦਾ,
ਨਿੰਦਕ ਕੈ ਮੋਹਿ ਲਾਗੈ ਛਾਰ।
ਉਹਨਾਂ ਦੀ ਜਿਹੜਾ ਨਿੰਦਿਆ ਕਰੇਗਾ ਉਹਦੇ ਮੂੰਹ 'ਚ ਸੁਆਹ ਲਾਹਨਤਾਂ ਦੀ ਲੱਗੇਗੀ।
ਦਾਸ ਕਵਚ ਰਾਮ ਕਵਚ ਦਾਸ ਕਾ ਸੰਨਾਹ,
ਉਹ ਜਿਹੜਾ ਰਾਮ ਰਾਮ ਸੰਗ ਕਰ ਵਿਵਹਾਰੇ ਰਾਮ ਕਵਚ ਹੈ ਨਾ, ਬਾਣੀ ਸ਼ਬਦ, ਇਹ ਕਵਚ ਸੰਜੋਅ ਹੁੰਦੀ ਹੈ ਨਾ, ਜਿਸ ਪ੍ਰਕਾਰ ਇਹ ਕਵਚ ਮੰਤਰ ਹੈ ਜੋ ਰਾਮ ਨਾਮ, ਇਹ ਸੰਜੋਅ ਹੈ। ਸੇਵਕ ਦੀ ਰੱਖਿਆ ਕਰਨ ਵਾਸਤੇ ਬੇਅੰਤ ਫੌਜੀਆਂ ਨੇ ਇਸ ਜਾਪ ਨੂੰ ਕਰਕੇ ਸ਼ਸਤਰਾਂ ਤੋਂ ਬਚਦੇ ਰਹੇ ਹੈ। ਐਵੇਂ ਸੰਤ ਭਗਤ ਇਹ ਸੰਜੋਅ ਨੂੰ ਪਹਿਰ ਕੇ ਕਾਮ ਕ੍ਰੋਧ ਦੇ ਸ਼ਸਤਰਾਂ ਤੋਂ ਬਚਦੇ ਹਨ।
ਦੂਤ ਦੁਸ਼ਟ ਤਿਸ ਪੋਹਤ ਨਾਹਿ।
ਦੂਤ ਜਿਹੜੇ ਚੁਗਲੀ ਕਰਨ ਵਾਲੇ ਹੈ, ਦੁਸ਼ਟ ਸੁਭਾਅ ਵਾਲੇ, ਉਸ ਨਾਮ ਜਪਣ ਵਾਲੇ ਪੁਰਖ ਨੂੰ ਸੰਜੋਅ ਦੀ ਨਿਆਈ ਰੱਖਿਆ ਕਰਦੀ। ਜਿਵੇਂ ਲੋਹੇ ਦਾ ਕੁੜਤਾ ਗਲ 'ਚ ਪਾਇਆ ਹੋਵੇ, ਤਲਵਾਰ ਦਾ ਵਾਰ ਨਹੀਂ ਚੱਲਦਾ, ਇਉਂ ਦੂਤ ਦੁਸ਼ਟ ਉਹਨਾਂ ਦੇ ਉੱਤੇ ਤਰਕਾਂ ਰੂਪੀ ਤਲਵਾਰਾਂ ਉਹਨਾਂ ਦੀਆਂ ਪੋਹ ਨਹੀਂ ਸਕਦੀਆਂ, ਲੱਗ ਨਹੀਂ ਸਕਦੀਆਂ ਹਨ।
ਜੋ ਜੋ ਗਰਬ ਕਰੇ ਸੋ ਜਾਏ,
ਜਿਹੜਾ ਜਿਹੜਾ ਭਈ ਹੰਕਾਰ ਕਰੇਗਾ ਉਹ ਦੁਨੀਆ ਚੋਂ ਚਲਿਆ ਜਾਏਗਾ, ਕਾਲ ਉਹਨੂੰ ਖਾ ਜਾਏਗਾ, ਨਾਸ਼ ਕਰ ਦੇਵੇਗਾ।
ਗਰੀਬ ਦਾਸ ਕੀ ਪ੍ਰਭ ਸਰਣਾਏ।
ਜਿਹੜੇ ਗਰੀਬ ਹੈ, ਮਹਾਰਾਜ ਦੇ ਸੇਵਕ ਹੈ, ਉਹਨਾਂ ਦਾਸਾਂ ਨੂੰ ਵਾਹਿਗੁਰੂ ਨੇ ਆਪ ਦੀ ਸ਼ਰਨ ਦਿੱਤੀ ਹੈ, ਆਪ ਦੀ ਸ਼ਰਨ ਵਿੱਚ ਰੱਖਿਆ ਉਹਨਾਂ ਪਿਆਰਿਆਂ ਦੇ ਤਾਈਂ।
ਜੋ ਜੋ ਸਰਨ ਪਿਆ ਹਰ ਰਾਏ,
ਜੋ ਜੋ ਵੀ ਭਾਈ ਹਰੀ ਪਰਮੇਸ਼ਰ ਦੀ ਸ਼ਰਨ ਪਿਆ ਹੈ,
ਸੋ ਦਾਸ ਰਖਿਆ ਆਪਣੇ ਕੰਠ ਲਾਏ।
ਉਹਨਾਂ ਸੇਵਕਾਂ ਨੂੰ ਆਪਦੇ ਕੰਠ ਨਾਲ ਲਾ ਕੇ ਅਭੇਦ ਨਿਸ਼ਚਾ ਦੇ ਕੇ ਰੱਖਿਆ ਕੀਤੀ ਹੈ ਪਰਮੇਸ਼ਰ ਨੇ।
ਜੇ ਕੋ ਬਹੁਤ ਕਰੇ ਅਹੰਕਾਰ,
ਜੇ ਕੋਈ ਭਾਈ ਬਾਹਲਾ ਆਪਦੇ ਪ੍ਰਤਾਪ ਦਾ, ਮਾਇਆ ਦਾ ਹੰਕਾਰ ਕਰੇਗਾ,
ਉਹ ਖਿਨ ਮਹਿ ਰੁਲਤਾ ਖਾਕੂ ਨਾਲ।
ਉਹ ਛਿਨ ਵਿੱਚ ਹੀ ਖਾਕ ਮਿੱਟੀ ਵਿੱਚ ਰੁਲ ਜਾਏਗਾ, ਬਕਾਰੀ ਹੋ ਜਾਏਗਾ ਅਤੇ ਲਾਹਨਤਾਂ ਦੀ ਸੁਆਹ ਉਹਦੇ ਤੇ ਪਵੇਗੀ।
ਹੈ ਭੀ ਸਾਚਾ ਹੋਣਹਾਰ,
ਹੈ ਹੁਣ ਵੀ ਸੱਚਾ, ਪਿੱਛੇ ਵੀ ਭੀ ਥਾ, ਅੱਗੇ ਨੂੰ ਹੋਣਹਾਰ ਹੋਵੇਗਾ ਭਵਿੱਖਤ ਕਾਲ ਨੂੰ।
ਸਦਾ ਸਦਾ ਜਾਈ ਬਲਿਹਾਰ।
ਸਤਿਗੁਰੂ ਜੀ ਕਹਿੰਦੇ ਨੇ ਸਦਾ ਸਦਾ ਉਸ ਵਾਹਿਗੁਰੂ ਤੋਂ ਬਲਿਹਾਰ ਕੁਰਬਾਨ ਜਾਣਾ ਕਰੀਏ।
ਆਪਣੇ ਦਾਸ ਰਖੇ ਕਿਰਪਾ ਧਾਰ।
ਆਪਦੇ ਸੇਵਕਾਂ ਨੂੰ ਕਿਰਪਾ ਦ੍ਰਿਸ਼ਟੀ ਧਾਰ ਕੇ ਰੱਖਿਆ ਕੀਤੀ ਹੈ ਉਸਨੇ।
ਨਾਨਕ ਕੇ ਪ੍ਰਭ ਪ੍ਰਾਨ ਆਧਾਰ।
ਸਤਿਗੁਰੂ ਜੀ ਕਹਿੰਦੇ ਸਾਡੇ ਉਹ ਪ੍ਰਭੂ ਅਕਾਲ ਪੁਰਖ ਪ੍ਰਾਣਾਂ ਦਾ ਆਸਰਾ ਰੂਪ ਹਨ।
ਗੋਂਡ ਮਹੱਲਾ ਪੰਜਵਾ। ਅਚਰਜ ਕਥਾ ਮਹਾ ਅਨੂਪ।
ਇੱਕ ਦਿਨ ਸਿੱਖਾਂ ਨੇ ਮਹਾਰਾਜ ਸਾਹਿਬ ਦੇ ਅੱਗੇ ਬੇਨਤੀ ਕੀਤੀ, ਕੋਈ ਮਹਾਰਾਜ ਅਚਰਜ ਕਥਾ ਸੁਣਾਓ, ਵੇਦਾਂ ਦੀਆਂ, ਪੁਰਾਣਾਂ ਦੀਆਂ, ਸ਼ਾਸਤਰਾਂ ਦੀਆਂ, ਸਿਮਰਤੀਆਂ ਦੀਆਂ ਕਥਾ ਤੋਂ ਕੋਈ ਬਸਮਾਦ ਰੂਪ ਕਥਾ ਸਰਵਣ ਕਰਾਓ ਆਪ। ਤਾਂ ਗੁਰੂ ਸਾਹਿਬ ਦੱਸਦੇ ਹਨ, ਹੇ ਗੁਰਸਿੱਖੋ ਸੁਣੋ,
ਅਚਰਜ ਕਥਾ ਮਹਾ ਅਨੂਪ।
ਮਹਾ ਅਚਰਜ ਬਸਮਾਦਤਾਈ ਦੇ ਦੇਣ ਵਾਲੀ ਕਥਾ ਜਿਹੜੀ ਹੈ, ਅਨੂਪ ਉਪਮਾ ਤੋਂ ਰਹਿਤ ਹੈ, ਸਰੂਪ ਲੱਖਣਾ ਸਾਹਿਬ ਤੇ ਤਟਸਥੀ ਲੱਖਣਾ ਦੁਆਰਾ ਪਰਮੇਸ਼ਰ ਦੀ ਕਥਾ ਸੁਣੋ, ਉਪਮਾ ਤੋਂ ਰਹਿਤ ਹੈ।
ਪ੍ਰਾਤਮਾ ਪਾਰ ਬ੍ਰਹਮ ਕਾ ਰੂਪ।
ਪਰਮਾਤਮਾ ਜਿਹੜਾ ਪਰਤਕ ਆਤਮਾ ਹੈ ਨਾ, ਪਰਤੇ ਪਰਤੇ ਦੇਹਾਂ ਨੂੰ ਪ੍ਰਕਾਸ਼ਨ ਵਾਲਾ, ਸਾਰਿਆਂ ਅੰਤঃਕਰਨਾਂ ਦੇ ਅੰਦਰ ਪਰਤਕ ਚੇਤਨ ਹੈ ਜਿਹੜਾ, ਉਹ ਆਤਮਾ ਜਿਹੜਾ ਜੀਵ ਆਤਮਾ ਹੈ, ਇਹ ਪਾਰਬ੍ਰਹਮ ਪਰਮੇਸ਼ਰ ਦਾ ਸਰੂਪ ਹੈ। ਜਾਣ ਲਓ ਤੁਸੀਂ, ਸੱਚੇ ਆਨੰਦ ਸਰੂਪ ਹੈ।
ਰਹਾਉ। ਨਾ ਇਹੋ ਬੂਢਾ ਨਾ ਇਹੋ ਬਾਲਾ,
ਇਹ ਜੋਤ ਪਰਮੇਸ਼ਰ ਦੀ ਇਹੀ ਜੀ ਹੈ, ਨਾ ਤਾਂ ਬੁੱਢਾ ਹੁੰਦਾ ਹੈ, ਨਾ ਇਹ ਬਾਲਕ ਹੁੰਦਾ ਹੈ। ਸਰੀਰ ਬੁੱਢਾ ਹੁੰਦਾ ਹੈ, ਸਰੀਰ ਹੀ ਬਾਲਕ ਹੁੰਦਾ ਹੈ, ਇਹ ਨਾ ਬਿਰਧ ਹੁੰਦਾ ਨਾ ਬਾਲਕ ਹੁੰਦਾ, ਇੱਕ ਰਸ ਰਹਿੰਦਾ ਹੈ।
ਨਾ ਇਸ ਦੂਖ ਨਹੀਂ ਜਮ ਜਾਲਾ,
ਫਿਰ ਇਹ ਨਾ ਬੁੱਢਾ ਹੰਕਾਰੀ ਨਹੀਂ ਹੁੰਦਾ ਇਹ, ਤੇ ਬਾਲਕਾ ਅਗਿਆਨੀ ਨਹੀਂ ਹੁੰਦਾ ਹੈ ਇਹ।
ਨਾ ਇਸ ਦੂਖ ਨਹੀਂ ਜਮ ਜਾਲਾ,
ਇਸ ਨੂੰ ਜੰਮਣ ਮਰਨ ਦਾ ਦੁੱਖ ਨਹੀਂ, ਜਮਾਂ ਦਾ ਜਾਲ ਵੀ ਨਹੀਂ ਹੈ, ਇਹ ਸਭ ਜਾਲਾਂ ਦਾ ਪ੍ਰਕਾਸ਼ਕ ਹੈ।
ਨਾ ਇਹੋ ਬਿਨਸੈ ਨਾ ਇਹੋ ਜਾਏ।
ਨਾ ਇਹ ਸਾਧ ਸੰਗਤ ਜੀ ਨਾਸ ਹੁੰਦਾ ਹੈ, ਤੇ ਨਾ ਇਹ ਜਾ ਪੈਦਾ ਹੋਇਆ ਹੈ, ਨਾ ਕਿਸੇ ਦੇਸ਼ 'ਚ ਜਾਂਦਾ ਹੈ।
ਆਦ ਜੁਗਾਦੀ ਰਹਿਆ ਸਮਾਏ,
ਇਹ ਆਦ ਸਾਰੇ ਸਤਯੁਗ ਆਦਿਕਾਂ ਦੇ ਵਿੱਚ ਵੀ ਸੀ, ਯੁੱਗ ਤ੍ਰੇਤਾ ਦੁਆਪਰ ਕਲਯੁਗ ਆਦਿਕਾਂ 'ਚ ਵੀ ਹੈ। ਆਦਿ ਯੁਗ ਆਦਿ ਸਾਰੇ ਵਿਆਪਕ ਹੋ ਰਿਹਾ ਹੈ।
ਰਹਿਆ ਸਮਾਏ। ਨਾ ਇਸ ਉਸਨ ਨਹੀਂ ਇਸ ਸੀਤ,
ਇਹ ਸਰੀਰ ਨੂੰ, ਤੁਚਾ ਨੂੰ ਗਰਮੀ ਲੱਗਦੀ ਹੈ ਅਤੇ ਮਨ ਇਹਦਾ ਅਧਿਆਸੀ ਹੋਣੇ ਕਰਕੇ ਇਹਨੂੰ ਗਰਮੀ ਪ੍ਰਤੀਤ ਹੁੰਦੀ ਹੈ। ਤੁਚਾ ਨੂੰ ਪਾਲਾ ਲੱਗਦਾ ਹੈ ਤੇ ਮਨ ਇਹਦਾ ਅਧਿਆਸੀ ਹੋਣੇ ਕਰਕੇ, ਦੇਹ ਅਧਿਆਸੀ ਹੋਣੇ ਕਰਕੇ ਮਨ ਨੂੰ ਪ੍ਰਤੀਤ ਹੁੰਦਾ ਹੈ। ਉਸ ਬ੍ਰਹਮ ਦੇ ਅੰਦਰ
ਨਾ ਇਸ ਉਸਨ ਨਹੀਂ ਇਸ ਸੀਤ।
ਇਸ ਈਸ਼ਰ ਸਰੂਪ ਨੂੰ ਉਸ ਨੂੰ ਗਰਮੀ ਵੀ ਨਹੀਂ ਤੇ ਨਾ ਸੀਤ ਪਾਲਾ ਹੀ ਲੱਗਦਾ ਕਿਸੇ ਪ੍ਰਕਾਰ ਦਾ। ਐਸਾ ਸਰੂਪ ਹੈ, ਗਰਮੀ ਤੇ ਪਾਲੇ ਦਾ ਪ੍ਰਕਾਸ਼ ਦਾ ਰੂਪ ਹੈ। ਉਸ ਨੂੰ ਇਹਨੂੰ ਕ੍ਰੋਧ ਰੂਪੀ ਗਰਮੀ ਨਹੀਂ ਹੈ ਤੇ ਸੀਤ ਜੜਤਾ ਰੂਪੀ ਪਾਲਾ ਨਹੀਂ ਹੈ।
ਨਾ ਇਸ ਦੁਸ਼ਮਨ ਨਾ ਇਸ ਮੀਤ,
ਨਾ ਇਹਦਾ ਕੋਈ ਦੁਸ਼ਮਣ ਹੈ ਤੇ ਨਾ ਇਹਦਾ ਕੋਈ ਮਿੱਤਰ ਹੈ, ਮਿੱਤਰ ਸੱਤਰ ਤੋਂ ਰਹਿਤ ਹੈ ਪਰਮੇਸ਼ਰ।
ਨਾ ਇਸ ਹਰਖ ਨਹੀਂ ਇਸ ਸੋਗ।
ਇਹ ਹਰਖ ਸੋਗ ਦਾ ਪ੍ਰਕਾਸ਼ਤਾ ਹੈ। ਮਨ ਨੂੰ ਹੀ ਹਰਖ ਹੈ ਪਦਾਰਥ ਦੇ ਪਾਏ ਤੋਂ, ਮਨ ਨੂੰ ਹੀ ਸੋਗ ਹੈ ਪਦਾਰਥ ਦੇ ਗਏ ਤੋਂ। ਇਹ ਜਿਹੜਾ ਪਰਮੇਸ਼ਰ ਦੀ ਜੋਤ ਹੈ ਅੰਦਰ, ਇਹ ਦੱਸਦੀ ਹੈ ਕਿ ਇਹਨੂੰ ਹੁਣ ਖੁਸ਼ੀ ਹੋਈ ਹੈ, ਇਹ ਦੱਸਦੀ ਹੈ ਇਸ ਮਨ ਨੂੰ ਹੁਣ ਸੋਗ ਹੋਇਆ, ਇਹਨੂੰ ਨਾ ਹਰਖ ਹੈ ਨਾ ਸੋਗ ਹੈ, ਦੋਹਾਂ ਤੋਂ ਰਹਿਤ ਹੈ। ਆਏ ਹਰਖ ਨਾ ਗਏ ਸੋਗ।
ਸਭ ਕਿਛ ਇਸ ਕਾ ਇਹੋ ਕਰਨੈ ਜੋਗ,
ਸਭ ਕੁਛ ਇਸ ਅੰਤਰਜਾਮੀ ਦਾ ਬਣਾਇਆ ਹੋਇਆ, ਇਹ ਸਾਰਿਆਂ ਦੇ ਕਰਨ ਦੇ ਯੋਗ ਲਾਇਕ ਹੈ ਆਪ।
ਨਾ ਇਸ ਬਾਪ ਨਹੀਂ ਇਸ ਮਾਇਆ।
ਇਹ ਜਿਵੇਂ ਸਾਡੇ ਸਰੀਰ ਦਾ ਮਾਂ ਤੇ ਬਾਪੂ ਕਰਕੇ ਮਾਤ ਬਿਨਾ ਮਨ ਬਾਲ ਨਾ ਹੋਈ, ਇਹ ਬੱਚੇ ਜੰਮਦੇ ਆ ਮਾਂ ਪਿਓ ਦੇ ਸੰਬੰਧ ਕਰਕੇ, ਇਸ ਪ੍ਰਕਾਰ ਇਹਦਾ ਕੋਈ ਮਾਂ ਨਹੀਂ ਹੈ ਅਤੇ ਨਾ ਇਹਦਾ ਕੋਈ ਬਾਪੂ ਹੈ, ਆਪ ਹੀ ਅਨਾਦਿ ਸਰੂਪ ਹੈ।
ਇਹੋ ਅਪਰੰਪਰ ਹੋਤਾ ਆਇਆ,
ਇਹ ਤਾਂ ਪ੍ਰਕਿਰਤੀ ਤੋਂ ਪਰੇ ਹੈ। ਜੋ ਦਿਖਦੇ ਹੈ ਬ੍ਰਹਮਾ ਵਿਸ਼ਨ ਸ਼ਿਵ, ਉਹਨਾਂ ਦੀ ਮਾਇਆ ਮਾਂ ਹੈ ਅਤੇ ਇਸ ਪ੍ਰਕਾਰ ਉਹ ਉਹਦੇ ਵਿੱਚੋਂ ਤਿੰਨ ਗੁਣ ਰੂਪ ਹੋ ਕੇ ਪੈਦਾ ਹੋਏ ਹੈ। ਇਸ ਪਰਮੇਸ਼ਰ ਦੀ ਮਾਤਾ ਕੋਈ ਨਹੀਂ, ਨਾ ਇਸ ਨੂੰ ਆਪ,
ਨਾ
ਇਸਦਾ ਬਾਪੂ ਪਿਤਾ ਵੀ ਕੋਈ ਨਹੀਂ, ਨਾ ਕੋਈ ਮਾਤਾ ਹੈ।
ਇਹੋ ਅਪਰੰਪਰ ਹੋਤਾ ਆਇਆ।
ਇਹ ਪ੍ਰਕਿਰਤੀ ਵਿੱਚ ਨਹੀਂ ਹਨ, ਬ੍ਰਹਮਾ ਵਿਸ਼ਨੂੰ ਸ਼ਿਵ ਜੀ ਪ੍ਰਕਿਰਤੀ 'ਚ ਹੈ, ਇਹ ਪ੍ਰਕਿਰਤੀ ਤੋਂ ਪਰੇ ਹੈ। ਪਿੱਛੇ ਹੁੰਦਾ ਸੀ, ਹੁਣ ਹੁੰਦਾ ਆਇਆ, ਅੱਗੇ ਨੂੰ ਹੋਵੇਗਾ।
ਪਾਪ ਪੁੰਨ ਕਾ ਇਸ ਲੇਪ ਨਾ ਲਾਗੈ,
ਇਹ ਸਦਾ ਸੰਗ ਸਰੂਪ ਹੈ। ਪਾਪ ਮਨ ਨੂੰ ਪਾਪ ਦਾ ਦੋਖ ਲੱਗਦਾ ਹੈ, ਪੁੰਨ ਦਾ ਫਲ ਵੀ ਮਨ ਨੂੰ ਲੱਗਦਾ ਹੈ। ਇਹ ਜੋਤੀ ਸਰੂਪ ਨੂੰ ਨਾ ਪਾਪ ਨਾ ਪੁੰਨ ਦੋਹੇ ਲੱਗਦੇ ਨਹੀਂ, ਨਿਰਲੇਪ ਰਹਿੰਦਾ, ਦੱਸੀ ਜਾਂਦਾ ਪਾਪ ਪੁੰਨ ਨੂੰ।
ਘਟ ਘਟ ਅੰਤਰ ਸਦ ਹੀ ਜਾਗੈ।
ਇਹ ਸਾਰਿਆਂ ਘਟ ਘਟ ਚਾਰ ਖਾਣੀਆਂ ਦੇ ਅੰਦਰ ਹੈ, ਸਦਾ ਜਾਗਦੀ ਜੋਤ ਚੇਤਨ ਸਰੂਪ ਹੈ।
ਤੀਨ ਗੁਣਾ ਇਕ ਸਖਤ ਉਪਾਇਆ,
ਹੇ ਮਹਾਰਾਜ, ਸਾਰੀ ਰਚਨਾ ਦਾ ਜਿਹੜਾ ਰੌਲਾ ਪਿਆ ਇਹ ਕਿਨ ਬਣਾਇਆ? ਤਾਂ ਕਹਿੰਦੇ ਹਨ ਸੁਣੋ,
ਤੀਨ ਗੁਣਾ ਇਕ ਸਖਤ ਉਪਾਇਆ।
ਇੱਕ ਅਗਲੀ ਤੁਕ ਪੜ੍ਹੋ।
ਮਹਾ ਮਾਇਆ ਤਾ ਕੀ ਹੈ ਛਾਇਆ,
ਉਹ ਜੋ ਪਾਰ ਬ੍ਰਹਮ ਪਰਮੇਸ਼ਰ ਹੈ, ਉਸ ਪਰ ਮਹਾਮਾਇਆ ਜਿਹੜੀ ਹੈ, ਤੀਨ ਗੁਣਾ ਕੀ ਸਾਮਿਆ ਜੋਈ, ਨਾਮ ਪ੍ਰਧਾਨ ਕਹਾਵੇ ਸੋਈ। ਇਹ ਮਤ ਹੈ ਸਾਧ ਸੰਗਤ ਜੀ ਪੂਰਬ ਆਪਣੇ ਸਾਂਖੀਆਂ ਦਾ। ਉਹ ਕਹਿੰਦੇ ਜਿਹੜੇ ਹਨ ਇਹ ਗੁਣ ਵਗੈਰਾ ਸਾਰੇ ਮਹਾਮਾਇਆ ਜਿਹੜੀ ਹੈ, ਇਹਦੇ ਵਿੱਚ ਸੱਚੇ ਪਾਤਸ਼ਾਹ ਦਾ ਬ੍ਰਹਮ ਚੇਤਨ ਦਾ ਪ੍ਰਤੀਬਿੰਬ ਪਿਆ। ਉਹ ਜਿਹੜੀ ਜੜ ਮਾਇਆ ਸੀ, ਪਰਮੇਸ਼ਰ ਦਾ ਸੱਤਾ ਦੇ ਪੈਣੇ ਕਰਕੇ ਇਹ ਹਰਕਤ ਨੂੰ ਪ੍ਰਾਪਤ ਹੋਈ ਹੈ। ਰਾਜਸੀ ਤਾਮਸੀ ਸ਼ਾਂਤ ਕੀ ਸੁਭਾਅ ਨੂੰ ਧਾਰਿਆ। ਇਸ ਪ੍ਰਕਾਰ ਉਸ ਵਿੱਚ ਸਾਧ ਸੰਗਤ ਜੀ ਹਰਕਤ ਭਾਵ ਨੂੰ ਪ੍ਰਾਪਤ ਹੋ ਕੇ ਉਹਦੇ ਵਿੱਚ ਚੇਤਨ ਦੀ ਛਾਇਆ ਪਈ ਹੈ, ਜਿਹਦੇ 'ਚ ਸੁੱਧ ਸਤੋ ਗੁਣ ਹੈ, ਰਾਜਸੀ ਤਾਮਸੀ ਨਰਮ ਸੁਭਾਅ ਹੈ, ਉਹਦੇ ਵਿੱਚ ਜਿਹੜੀ ਚੇਤਨ ਦੀ ਸੱਤਾ ਪਈ ਉਹਦਾ ਨਾਮ ਈਸ਼ਰ ਕਹੀਦਾ ਹੈ। ਅਤੇ ਜਿਹੜੀ ਇਸੇ ਪ੍ਰਕਾਰ ਜਿਸ ਵਿੱਚ ਤਮੋ ਗੁਣ ਵੱਡਾ ਬਹੁਤਾ ਹੈ, ਸਤੋ ਤੇ ਰਜੋ ਨਰਮ ਹਨ, ਉਹਦੇ ਜਿਹੜੀ ਚੇਤਨ ਦੀ ਸੱਤਾ ਪਈ ਹੈ, ਵਿਕਾਰ ਅਵਸਥਾ ਨੂੰ ਮਾਇਆ ਪ੍ਰਾਪਤ ਹੋਈ ਹੈ, ਉਹ ਵਿਦਿਆ ਹੈ। ਉਸ ਵਿਦਿਆ ਜਿਹੜਾ ਚੇਤਨ ਦਾ ਪ੍ਰਤੀਬਿੰਬ ਹੈ ਉਹ ਜੀਵ ਹੈ। ਇਸ ਪ੍ਰਕਾਰ ਉਹਦਾ ਪ੍ਰਤੀਬਿੰਬ ਪਿਆ ਚੇਤਨ ਬ੍ਰਹਮ ਦਾ ਅਕਸ਼। ਫਿਰ ਪੜ੍ਹੋ ਪਹਿਲੀ ਤੋਂ।
ਤੀਨ ਗੁਣਾ ਇਕ ਸਖਤ ਉਪਾਇਆ।
ਤਿੰਨ ਗੁਣ ਪੈਦਾ ਹੋਏ ਪਰਮੇਸ਼ਰ ਦੇ, ਤ੍ਰਿਗੁਣ ਰੂਪ ਮਾਇਆ ਹੋਈ ਜਿਹੜੀ ਨਾਮ ਤੀਨ ਗੁਣਾ ਕੀ ਸਾਮਿਆ ਜੋਈ ਨਾਮ ਪ੍ਰਧਾਨ ਕਹਾਵੇ ਸੋਈ। ਉਹ ਜਿਸ ਵੇਲੇ ਤਿੰਨ ਗੁਣ ਰੂਪ ਹੋਈ, ਰਾਜਸੀ ਤਾਮਸੀ ਸਾਤਕੀ ਸੁਭਾਅ ਨੂੰ ਧਾਰਨ ਕੀਤਾ, ਉਸ ਕਰਕੇ ਅੱਗੇ ਰਜੋਗੁਣੀ ਬ੍ਰਹਮਾ ਪੈਦਾ ਹੋਇਆ, ਤਮੋਗੁਣੀ ਸ਼ਿਵਜੀ ਪੈਦਾ ਹੋਇਆ, ਸਤੋਗੁਣੀ ਵਿਸ਼ਨੂੰ ਪੈਦਾ ਹੋਇਆ। ਇਸ ਪ੍ਰਕਾਰ ਇਹ ਤਿੰਨਾਂ ਗੁਣਾਂ ਨੂੰ ਰਚਨਾ ਨੂੰ ਰਚਿਆ ਹੈ। ਇਸੇ ਪ੍ਰਕਾਰ ਚੇਤਨ ਮਾਇਆ ਸਬਲ ਨੇ ਅਵਿਆਕ੍ਰਿਤ ਜਿਹੜਾ ਸਾਰਿਆਂ ਦੀ ਸੁਖੋਪਤ ਅਵਸਥਾ ਦਾ ਅਭਿਮਾਨੀ ਹੈ, ਸਾਰਿਆਂ ਦੀ ਅਤੇ ਜਿਹੜਾ ਹੈ ਇਸੇ ਪ੍ਰਕਾਰ ਸਾਧ ਸੰਗਤ ਜੀ ਹਿਰਨ ਗਰਭ ਸਾਰਿਆਂ ਦੀ ਸੁਪਨ ਅਵਸਥਾ ਦਾ ਅਭਿਮਾਨੀ ਹੈ ਅਤੇ ਹਿਰਨ ਗਰਭ ਤੇ ਇਸ ਵਿਰਾਟ ਜਿਹੜਾ ਸਾਰਿਆਂ ਦੀ ਜਾਗਰਤ ਅਵਸਥਾ ਦਾ ਅਭਿਮਾਨੀ ਹੈ। ਇਹ ਤਾਂ ਹੈ ਮਾਇਆ 'ਚ ਜਿਹੜੀ ਸੱਤਾ ਪਈ ਚੇਤਨ ਦੀ। ਇਸੇ ਪ੍ਰਕਾਰ ਅਵਿਦਿਆ 'ਚ ਸੱਤਾ ਪਈ ਹੈ, ਉਸ ਵਿੱਚ ਜਿਹੜੀ ਜਾਗਰਤ ਅਵਸਥਾ ਅਭਿਮਾਨੀ ਹੈ ਇਹ ਬਿਸਨਾਵਾਂ ਜੀਵ ਹੈ। ਜਿਹੜੀ ਸੁਪਨ ਅਵਸਥਾ ਦਾ ਅਭਿਮਾਨੀ ਹੈ ਉਹ ਤੇਜਸਨਾਵਾਂ ਜੀਵ ਹੈ। ਜਿਹੜਾ ਸੁਖੋਪਤ ਅਵਸਥਾ ਦਾ ਅਭਿਮਾਨੀ ਉਹ ਪ੍ਰਾਗਨਾਵਾਂ ਜੀਵ ਹੈ। ਇਉਂ ਇਹ ਤਿੰਨਾਂ ਗੁਣਾਂ ਵਿੱਚ ਇਹ ਸ਼ਕਤੀ ਪੈਦਾ ਕਰਕੇ ਰਜੋ ਸਤੋ ਤਮੋ ਅਤੇ ਜਾਗਰ ਸੁਪਨ ਸੁਖੋਪਤ ਆਦਿਕ ਅਵਸਥਾ ਤਿੰਨ ਕਾਲ ਭੂਤ ਭਵਿੱਖ ਵਰਤਮਾਨ ਕਾਲ ਬਣੇ। ਇਹ ਉਹਦੀ ਸੱਤਾ ਦੇ ਨਾਲ, ਚੇਤਨ ਸੱਤਾ ਦੇ ਨਾਲ ਇਹ ਸਭ ਕੁਝ ਬਣਿਆ ਹੈ।
ਮਹਾ ਮਾਇਆ ਤਾ ਕੀ ਹੈ ਛਾਇਆ।
ਇਹ ਜਿਹੜੀ ਮਹਾਮਾਇਆ ਵੱਡੀ ਮਾਂ ਹੈ ਨਾ, ਜਿਹੜੀ ਬ੍ਰਹਮਾ ਨੂੰ, ਵਿਸ਼ਨੂੰ ਨੂੰ, ਸ਼ਿਵ ਜੀ ਨੂੰ ਪੈਦਾ ਕਰਨ ਵਾਲੀ, ਇਹਦੇ 'ਚ ਉਹਦੀ ਛਾਇਆ ਪ੍ਰਤੀਬਿੰਬ ਪਿਆ ਹੈ। ਚੇਤਨ ਸੱਤਾ ਪੈਣੇ ਕਰਕੇ ਹਰਕਤ ਨੂੰ ਪ੍ਰਾਪਤ ਹੋਈ ਹੈ।
ਅਛਲ ਅਛੇਦ ਅਭੇਦ ਦਇਆਲ।
ਉਹ ਵਾਹਿਗੁਰੂ ਇਹ ਛਲ ਕਰਕੇ ਮਾਇਆ ਕਰਕੇ ਛਲਿਆ ਨਹੀਂ ਜਾਂਦਾ, ਸ਼ਸਤਰਾਂ ਕਰਕੇ ਕੱਟਿਆ ਨਹੀਂ ਜਾਂਦਾ। ਇਹਨੂੰ ਸ਼ਸਤਰ ਨਹੀਂ ਨੂੰ ਛੇਦੰਤੀ ਸ਼ਸਤਰਾਣੀ ਨਹੀਂ ਦਜਤੀ ਪਾਵਕਾ ਨਜ ਕਲੇ ਦੇ ਅੰਤ ਆਪੋ ਨਹੀਂ ਸੋਸਤੀ ਮਾਰਤਾ, ਐਸਾ ਸਰੂਪ ਹੈ।
ਅਛਲ ਅਛੇਦ
ਅਸਲ ਛੇਦ ਕੱਟਿਆ ਨਹੀਂ ਜਾਂਦਾ ਹੈ, ਭੇਦ ਨਹੀਂ ਪਾ ਸਕਦਾ ਕੋਈ, ਭੇਦ ਸਿੱਧ ਨਹੀਂ ਕਰ ਸਕਦਾ।
ਅਭੇਦ ਦਇਆਲ।
ਨਿਆਇਕ ਜਿਵੇਂ ਭੇਦ ਸਿੱਧ ਕਰਦੇ ਹਨ ਜੀਵ ਈਸ਼ਰ ਦੇ ਭੇਦ ਗਿਆਨ ਚ ਅਲਪਗਤਾ ਸਰਵਗਤਾ ਆਦਿਕਾਂ ਦੇ ਭੇਦ ਅਭੇਦ।
ਦੀਨ ਦਇਆਲ ਸਦਾ, ਅਛਲ ਅਛੇਦ ਅਭੇਦ ਦਇਆਲ,
ਦਇਆ ਦਾ ਉਹ ਘਰ ਹੈ। ਫੇਰ
ਦੀਨ ਦਇਆਲ ਸਦਾ ਕਿਰਪਾਲ।
ਗਰੀਬਾਂ ਤੇ ਦਇਆ ਕਰਨ ਵਾਲਾ ਸਦਾ ਕਿਰਪਾ ਦਾ ਆਲ ਘਰ ਹੈ ਉਹ।
ਤਾ ਕੀ ਗਤ ਮਿਤ ਕਛੂ ਨਾ ਪਾਏ,
ਤਿੰਨਾਂ ਕਾਲਾਂ 'ਚ ਕਿਰਪਾਲੂ ਹੈ। ਉਸ ਦੀ ਗਤ ਪ੍ਰਾਪਤੀ ਦੀ ਮਰਜ਼ਾਦਾ ਦੂਜਾ ਜੀਵ ਬਣ ਕੇ ਨਹੀਂ ਕੁਝ ਪਾ ਸਕਦਾ।
ਨਾਨਕ ਤਾ ਕੈ ਬਲ ਬਲ ਜਾਏ।
ਸਤਿਗੁਰੂ ਜੀ ਕਹਿੰਦੇ ਨੇ ਗੁਰਾਂ ਦੁਆਰਾ ਪ੍ਰਾਪਤ ਹੁੰਦਾ ਹੈ। ਉਸ ਪਾਰਬ੍ਰਹਮ ਪਰਮੇਸ਼ਰ ਤੋਂ ਗੁਰੂ ਜੀ ਕਹਿੰਦੇ ਬਲਿਹਾਰ ਬਲਿਹਾਰ ਕੁਰਬਾਨ ਜਾਈਏ, ਐਸਾ ਸਰੂਪ ਹੈ। ਇਹ ਅਚਰਜ ਕਥਾ ਹੈ ਗੁਰਸਿੱਖੋ, ਸਮਝਣਾ ਕਰੋ, ਵਿਚਾਰ ਕਰੋ।
ਗੋਂਡ ਮਹੱਲਾ ਪੰਜਵਾ। ਸੰਤਨ ਕੈ ਬਲਿਹਾਰੈ ਜਾਉ,
ਸੰਤਾਂ ਭਗਤਾਂ ਤੋਂ ਜਿਨ੍ਹਾਂ ਨੂੰ ਇਹ ਦਾਤ ਪ੍ਰਾਪਤ ਹੋਈ ਹੈ, ਉਹਨਾਂ ਤੋਂ ਬਲਿਹਾਰ ਕੁਰਬਾਨ ਜਾਈਏ।
ਸੰਤਨ ਕੈ ਸੰਗ ਰਾਮ ਗੁਣ ਗਾਉ।
ਸੰਤਾਂ ਭਗਤਾਂ ਦੀ ਸੰਗਤ ਮਿਲ ਕੇ ਰਾਮ ਪਰਮੇਸ਼ਰ ਦੇ ਗੁਣ ਗਾਉਣਾ ਕਰੀਏ।
ਸੰਤ ਪ੍ਰਸਾਦ ਕਿਲ ਵਿਖ ਸਭ ਗਏ,
ਸੰਤਾਂ ਦੀ ਕਿਰਪਾ ਕਰਕੇ ਕਿਲਵਿਖ ਪਾਪ ਸਾਰੇ ਚਲੇ ਗਏ।
ਸੰਤ ਸਰਨ ਵੱਡ ਭਾਗੀ ਪਏ।
ਸਾਧ ਸੰਗਤ ਦੀ ਸ਼ਰਨ ਕੋਈ ਵੱਡਿਆਂ ਭਾਗਾਂ ਵਾਲੇ ਪਏ ਹਨ।
ਰਾਮ ਜਪਤ ਕਛ ਬਿਘਨ ਨਾ ਲਾਗੈ ਵਿਆਪੈ,
ਜੋ ਰਾਮ ਪਰਮੇਸ਼ਰ ਦੇ ਨਾਮ ਨੂੰ ਜਪਦੇ ਹੈ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਵਿਘਨ ਸਮਾਧੀ ਲਾਉਣ 'ਚ ਸੰਸਾਰ ਵਿੱਚ ਰਾਗ ਦ੍ਵੇਖ ਆਦਿਕਾਂ ਕਰਕੇ ਕੋਈ ਵਿਘਨ ਨਹੀਂ ਲੱਗਦਾ ਹੈ।
ਗੁਰ ਪ੍ਰਸਾਦ ਆਪਣਾ ਪ੍ਰਭ ਜਾਪੈ।
ਜਿਹੜਾ ਸਤਿਗੁਰਾਂ ਦੀ ਕਿਰਪਾ ਕਰਕੇ ਆਪਣਾ ਪਰਮੇਸ਼ਰ ਜੋ ਪ੍ਰਭੂ ਅਸਰੂਪ ਹੈ, ਆਤਮਾ ਰੂਪ, ਉਹਦਾ ਜਾਪ ਕਰਦਾ ਹੈ, ਜਾਣਦਾ ਹੈ।
ਰਹਾਉ। ਪਾਰ ਬ੍ਰਹਮ ਜਬ ਹੋਏ ਦਇਆਲ,
ਹੇ ਭਾਈ, ਪਾਰਬ੍ਰਹਮ ਪਰਮੇਸ਼ਰ ਜਦੋਂ ਅਤਿਅੰਤ ਦਿਆਲੂ ਹੁੰਦਾ ਹੈ,
ਸਾਧੂ ਜਨ ਕੀ ਕਰੈ ਰਵਾਲ।
ਉਦੋਂ ਆਪਦੇ ਸੰਤਾਂ ਭਗਤਾਂ ਜਨਾਂ ਦੀ ਚਰਨਾਂ ਦੀ ਧੂੜ ਬਣਾ ਦਿੰਦਾ ਹੈ।
ਕਾਮ ਕ੍ਰੋਧ ਇਸ ਤਨ ਤੇ ਜਾਏ, ਕਾਮ ਕ੍ਰੋਧ ਇਸ ਤਨ ਤੇ ਜਾਏ,
ਸਾਧ ਸੰਗਤ ਕੈ ਝੱਲੀ ਸੰਗਤ ਦੇ ਪ੍ਰਤਾਪ ਕਰਕੇ ਫੇਰ ਇਹ ਕਹੋ ਨਾਨਕ ਤਨ ਜਨਮ ਨਰ ਦਲਿਆ ਸਾਧ ਸੰਗਤ ਕੈ ਝੱਲੀ ਰੇ। ਜਿਹੜਾ ਸਾਧ ਸੰਗਤ ਦੀ ਆਗਿਆ ਨੂੰ ਝੱਲਦਾ ਹੈ, ਸਾਧ ਸੰਗਤ ਰੂਪੀ ਝੱਲ ਵਿੱਚ ਰਹਿੰਦਾ ਹੈ, ਉਹਨਾਂ ਦੇ
ਕਾਮ ਕ੍ਰੋਧ ਇਸ ਤਨ ਤੇ ਜਾਏ।
ਉਹਦੇ ਸਰੀਰ ਚੋਂ ਇਹ ਵਿਕਾਰ ਕਾਮ ਕ੍ਰੋਧ ਚਲੇ ਜਾਂਦੇ, ਮਿਟ ਜਾਂਦੇ ਹਨ।
ਰਾਮ ਰਤਨ ਵਸੈ ਮਨ ਆਏ,
ਰਾਮ ਜੋ ਰਤਨ ਦੀ ਨਿਆਈ ਅਮੋਲਕ ਹੈ, ਜਿਸ ਨੂੰ ਵੇਖ ਕੇ ਰਤ ਹੋਰ ਕਿਸੇ ਚੀਜ਼ ਦੀ ਪਦਾਰਥ ਦੀ ਪ੍ਰੀਤੀ ਨਹੀਂ ਰਹਿੰਦੀ, ਉਹ ਰਾਮ ਦਾ ਨਾਮ ਰਤਨ ਉਹਨਾਂ ਦੇ ਮਨ ਚ ਆ ਕੇ ਵਸ ਜਾਂਦਾ ਹੈ।
ਸਫਲ ਜਨਮ ਤਾਂ ਕਾ ਪਰਵਾਨ।
ਸਫਲਾ ਉਹਨਾਂ ਦਾ ਜਨਮ ਧਾਰਿਆ ਹੋਇਆ ਹੈ। ਇਸ ਦੁਨੀਆ 'ਚ ਸਹਿਤ ਗਿਆਨ ਫਲਦੇ ਹੋਏ ਹੈ, ਦਰਗਾਹ 'ਚੋਂ ਪ੍ਰਵਾਨ ਹੈ ਉਹਨਾਂ ਦਾ ਜੀਵਨ।
ਪਾਰ ਬ੍ਰਹਮ ਨਿਕਟ ਕਰ ਜਾਣ,
ਜਿਨ੍ਹਾਂ ਨੂੰ ਪਾਰਬ੍ਰਹਮ ਪਰਮੇਸ਼ਰ ਨੂੰ ਹਰ ਵਕਤ ਅੰਗ ਸੰਗ ਕਰਕੇ ਜਾਣਿਆ, ਅੰਗ ਸੰਗ ਭਗਵਾਨ ਪਰਸਨ।
ਭਾਏ ਭਗਤ ਪ੍ਰਭ Kirtan ਲਾਗੈ।
ਹੇ ਭਾਈ, ਪ੍ਰੇਮਾ ਭਗਤੀ ਕਰੇ ਤੇ ਵਾਹਿਗੁਰੂ ਦਾ Kirtan ਰਸਨਾ ਕਰਕੇ ਗਾਉਣ ਲੱਗੇ।
ਜਨਮ ਜਨਮ ਕਾ ਸੋਇਆ ਜਾਗੈ,
ਉਹਨਾਂ ਦਾ ਮਨ ਸਾਧ ਸੰਗਤ ਜਨਮਾਂ ਜਨਮਾਂ ਦਾ ਜਿਹੜਾ ਸੁੱਤਾ ਵਿਦਿਆ ਦੀ ਨੀਂਦ 'ਚ, ਉਹ ਗਿਆਨ ਅਵਸਥਾ 'ਚ ਜਾਗ ਪੈਂਦਾ ਹੈ।
ਚਰਨ ਕਮਲ ਜਨ ਕਾ ਆਧਾਰ।
ਮਹਾਰਾਜ ਦੇ ਪਿਆਰਿਆਂ ਦਾ ਆਸਰਾ, ਮਹਾਰਾਜ ਦੇ ਚਰਨਾਂ ਕਮਲਾਂ ਦਾ ਆਸਰਾ ਹੈ, ਓਟ ਹੈ। ਹਰ ਵਕਤ ਚਰਨ ਜੋ ਪੂਜਨੀ ਕਵਲਵਤ ਪ੍ਰਕਾਸ਼ਮੈ ਹੈ, ਉਹ ਜਨਾਂ ਦਾ ਆਸਰਾ ਹੈ।
ਗੁਣ ਗੋਬਿੰਦ ਰਉ ਸਚ ਵਾਪਾਰ।
ਉਹ ਗੋਬਿੰਦ ਦੇ ਗੁਣਾਂ ਰੋਂ ਉਚਾਰਨ ਕਰਦੇ ਰਹਿੰਦੇ ਹੈ, ਹੋਰਨਾਂ ਤੋਂ ਰਵਣ ਕਰਾਉਂਦੇ ਰਹਿੰਦੇ ਹੈ। ਇਹ ਸੱਚਾ ਵਪਾਰ ਹੈ ਆਪ ਜਪਣਾ ਤੇ ਜਪਾਉਣਾ। ਜਨ ਨਾਨਕ ਧੂੜ ਮੰਗਾ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ।
ਦਾਸ ਜਨਾ ਕੀ ਮਨਸਾ ਪੂਰ,
ਹੇ ਅੰਤਰਜਾਮੀ, ਜੋ ਆਪ ਦੇ ਸੇਵਕ ਹਨ, ਜਨ ਭਗਤ ਹਨ, ਉਹਨਾਂ ਦੀ ਮਨਸਾ ਇੱਛਾ ਤੁਸੀਂ ਪੂਰੀ ਕਰਨ ਵਾਲੇ ਹੋ।
ਨਾਨਕ ਸੁਖ ਪਾਵੈ ਜਨ ਧੂਰ।
ਹੇ ਮਹਾਰਾਜ, ਤੇਰੇ ਜਨਾਂ ਦੀ ਚਰਨ ਧੂੜ ਕਰਕੇ ਹੀ ਸਾਧ ਸੰਗਤ ਦੀ ਧੂੜ ਬਣ ਕੇ ਗੁਰੂ ਸਾਹਿਬ ਜੀ ਕਹਿੰਦੇ ਸੁਖ ਸਰੂਪ ਨੂੰ ਪਾਈਦਾ ਹੈ।
ਦਾਸ ਜਨਾ ਕੀ ਮਨਸਾ ਪੂਰ, ਨਾਨਕ ਸੁਖ ਪਾਵੈ ਜਨ ਧੂਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਕਾ ਖਾਲਸਾ।
ਸਾਧ ਸੰਗਤ ਜੀ, ਸਤਿਗੁਰੂ ਦੀ ਕਿਰਪਾ ਦੁਆਰਾ ਇੱਥੇ ਜਿੰਨਾ ਪ੍ਰੋਗਰਾਮ ਸੀ, ਕੱਲ੍ਹ ਨੂੰ ਸੰਗਤ ਦਾ ਜਾਣ ਦਾ ਪ੍ਰੋਗਰਾਮ ਹੈ। ਅੰਮ੍ਰਿਤ ਵੇਲੇ ਦੀਵਾਨ ਇਸ ਤਰ੍ਹਾਂ ਸਜੇਗਾ, ਸੰਗਤਾਂ ਨੂੰ ਭਜਨ Simran ਦਾ ਲਾਹਾ ਲੈਣਾ। ਹੁਣ ਐਤਵਾਰ ਦਾ ਦਿਨ ਜਾਣ ਕੇ ਸੰਗਤਾਂ ਬਹੁਤ ਪ੍ਰੇਮ ਨਾਲ ਇਕੱਤਰ ਹੋਈਆਂ। ਸਭਨਾਂ ਸੱਜਣਾਂ ਦੇ, ਮਾਈ ਭਾਈ ਦੇ ਚਰਨਾਂ 'ਚ ਬੇਨਤੀ ਹੈ ਕਿ ਜਿੰਨਾ ਪ੍ਰੋਗਰਾਮ ਉੱਚੀ ਕਲਾ ਨਾਲ, ਚੜ੍ਹਦੀ ਕਲਾ ਨਾਲ ਇਹ ਭੱਠੇ ਸਾਹਿਬ 'ਚ ਨਿਭਾਇਆ ਹੈ, ਗੁਰੂ ਮਹਾਰਾਜ ਸਾਹਿਬ ਅੱਗੇ ਨੂੰ ਵੀ ਬਰਕਤ ਬਖਸ਼ੇ ਕਿ ਸਦਾ ਵਾਸਤੇ ਸੰਗਤਾਂ ਨੂੰ ਇਸ ਪ੍ਰਕਾਰ ਪ੍ਰੋਗਰਾਮ ਨਿਭਾਉਣ ਦਾ ਅਤੇ ਸੇਵਾ ਦਾ ਚਾਅ ਤੇ ਪਿਆਰ ਅਤੇ ਗੁਰਦੁਆਰਾ ਸਾਹਿਬ ਵਾਲੇ ਪ੍ਰਬੰਧਕਾਂ ਨੂੰ ਸੱਚੇ ਪਾਤਸ਼ਾਹ ਆਪ ਦਾ ਸਿੱਖੀ ਦਾ ਪਿਆਰ ਤੇ ਧਰਮ ਦੇ ਪ੍ਰਚਾਰ ਕਰਨ ਦਾ ਉੱਦਮ ਬਖਸ਼ੇ। ਇਹ ਸਦਾ ਚੜ੍ਹਦੀਆਂ ਕਲਾ ਦੇ ਸਥਾਨ ਚੱਲਦਾ ਰਹੇ, ਇੱਥੇ ਸਦਾ ਲੰਗਰ ਚੱਲਦੇ ਰਹਿਣ, ਭਜਨ Kirtan ਹੁੰਦਾ ਰਹੇ, ਸੰਗਤਾਂ ਲਾਭ ਉਠਾਉਂਦੀਆਂ ਰਹਿਣ। ਇਹ ਸੰਗਤ ਨੇ ਇੱਥੇ ਰਹਿੰਦੀ ਹੋਈ ਤੋਂ ਵਿਦਿਆਰਥੀਆਂ ਸਮੇਤ ਦਾਸ ਨੇ ਅਨੇਕਾਂ ਭੁੱਲਣ ਵਾਲੇ ਸਾਡੇ ਚਿੱਤ ਹਨ, ਬੇਅੰਤ ਗਲਤੀਆਂ ਹੋਈਆਂ ਹੋਣਗੀਆਂ। ਸਾਰੀਆਂ ਸੰਗਤਾਂ ਨੂੰ ਪ੍ਰੇਮ ਦੇ ਨਾਲ ਆਪਣੇ ਬਾਲਕ ਜਾਣ ਕੇ ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੇ ਗੋਬਿੰਦ।